ਉਸ ਬੋਹੜ ਦੇ ਥੱਲੇ ਸਮਾਧੀ ਲਾ ਕੇ ਬੈਠੇ ਆ। ਸੁਰਤੀ ਚਲੀ ਗਈ ਦਸਵੇਂ ਦਵਾਰ, ਅੱਖਾਂ ਮੀਟੀਆਂ, ਗਊਆਂ ਨੇ, ਪਸ਼ੂਆਂ ਨੇ ਲਾਗਲੇ ਲੋਕਾਂ ਦੇ ਖੇਤ ਉਜਾੜ ਦਿੱਤੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਪਿੰਡ ਨਾਨੋਵਾਲ ਖੁਰਦ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਦੇ ਮੰਦਿਰ ਦੇ ਵਿੱਚ ਇੱਕ ਵਿਸ਼ਾਲ ਜਾਗਰਣ ਅੱਜ ਕਰਵਾਇਆ ਜਾ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਉੱਥੋਂ ਦੇ ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੁਲਦੀਪ ਸਿੰਘ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜਿਹੜਾ ਮਾਤਾ ਰਾਣੀ ਦਾ ਜਾਗਰਣ ਪਿੰਡ ਦੇ ਵਿੱਚ ਨਾਨੋਵਾਲ ਚ ਕਰਵਾਉਂਦੇ ਹੋ?
ਮੈਂ ਜੀ 8 ਕੁ ਸਾਲ ਦਾ ਸੀ ਜਦੋਂ ਦਾ ਮੈਂ ਇਹ ਜਾਗਰਣ ਕਰਵਾ ਰਿਹਾ। ਅੱਜ ਕੋਈ 20-25 ਸਾਲ, 20-25 ਸਾਲ ਜਿਹੜੀ ਹੋ ਗਏ ਜਗਰਾਤੇ ਕਰਾਉਂਦੇ। ਹਾਂਜੀ।
25 ਸਾਲ ਦੇ ਤਕਰੀਬਨ ਤੁਹਾਨੂੰ ਲਗਾਤਾਰ ਜਿਹੜਾ ਜਾਗਰਣ ਕਰਵਾਉਂਦਿਆਂ ਹੋ ਗਏ ਆ।
ਹਾਂਜੀ।
ਅੱਜ ਜਿਹੜਾ ਕਿਹੜਾ ਗਾਇਕ ਜਿਹੜਾ ਇੱਥੇ ਅੱਜ ਮਾਤਾ ਦੇ ਗੁਣਗਾਨ ਕਰਨ ਵਾਸਤੇ ਆ ਰਿਹਾ?
ਮਾਤਾ ਦੇ ਗੁਣਗਾਨ ਕਰਨ ਵਾਸਤੇ ਮਲਕੀਤ ਸੰਧੂ ਜੱਗਵਾਲ ਤੋਂ, ਜਿਹੜੇ ਮਤਲਬ ਬਹੁਤ ਸੋਹਣਾ ਜਾਗਰਣ ਕਰਦੇ ਨੇ, ਉਹ ਇੱਥੇ ਅੱਜ ਪਹੁੰਚ ਰਹੇ ਨੇ।
ਪਿੰਡ ਵੱਲੋਂ ਤੇ NRI ਵੀਰਾਂ ਵੱਲੋਂ, ਸੰਗਤ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਤੁਹਾਨੂੰ ਹਰ ਸਾਲ ਮਿਲਦਾ?
ਰਲ ਮਿਲ ਕੇ ਸਾਰਿਆਂ ਕੋਲ, ਸਾਰਿਆਂ ਵੱਲੋਂ ਹੋ ਜਾਂਦਾ। ਬਾਕੀ ਬਾਬਾ ਜੀ ਕੁੱਲੀ ਵਾਲਿਆਂ ਵੱਲੋਂ, ਡੇਰੇ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਸਾਰਿਆਂ ਪਾਸੇ ਹੋ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਬਸ ਇਸ ਤਰ੍ਹਾਂ ਹੀ ਰਲ ਮਿਲ ਕੇ ਇਹ ਕੰਮ ਕਰਨੇ ਚਾਹੀਦੇ ਨੇ, ਤਾਂ ਹੀ ਨਗਰ ਦਾ ਭਲਾ, ਇਲਾਕੇ ਦਾ ਭਲਾ ਹੋ ਸਕਦਾ ਜੀ।
ਸੋ ਬਹੁਤ ਵਧੀਆ ਆਵਾਜ਼ ਦੇ ਮਾਲਕ ਮਲਕੀਤ ਸੰਧੂ। ਸੋ ਕਰਦੇ ਆ ਇੱਕ ਵਾਰੀ ਝਲਕ ਮਾਰਦੇ ਉਹਨਾਂ ਦੇ।
ਆਵੇ ਲੰਗਰ ਵੀਰਾ, ਡੇਰਾ ਪਾਵੇ ਲੰਗਰ ਵੀਰਾ, ਆਵੇ ਲੰਗਰ ਵੀਰਾ, ਡੇਰਾ ਪਾਵੇ ਲੰਗਰ ਵੀਰਾ। ਮੇਰੀ ਮਾਤਾ ਦੇ ਵਜ਼ੀਰਾ ਮੇਰੇ ਘਰ ਆਵੇ, ਆਵੇ ਲੰਗਰ ਵੀਰਾ, ਡੇਰਾ ਪਾਵੇ ਲੰਗਰ ਵੀਰਾ, ਓਏ ਆਵੇ ਲੰਗਰ ਵੀਰਾ, ਆਵੇ ਲੰਗਰ ਵੀਰਾ। ਹੋਣ ਹਵਨ ਤੇ ਚੜ੍ਹਨ ਕੜਾਹੀਆਂ, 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 ਹੋਣ ਹਵਨ ਤੇ ਚੜ੍ਹਨ ਕੜਾਹੀਆਂ। ਇਹ ਘਰ ਘਰ ਨੱਚਦੀ ਅੱਖੀਆਂ ਮੇਰੇ ਘਰ ਆਵੇ, ਆਵੇ ਲੰਗਰ ਵੀਰਾ, ਡੇਰਾ ਪਾਵੇ ਲੰਗਰ ਵੀਰਾ। ਮਾਤਾ ਰਾਣੀ ਦੇ ਵਜ਼ੀਰਾ ਮੇਰੇ ਘਰ ਆਵੇ ਲੰਗਰ ਵੀਰਾ। ਇਹ ਹਿੰਦੂਆਂ ਦਾ ਤੂੰ ਰੱਬ ਕਹਾਵੇਂ, ਹਿੰਦੂਆਂ ਦਾ ਤੂੰ ਰੱਬ ਕਹਾਵੇਂ, ਤੂੰ ਰੱਬ ਕਹਾਵੇਂ, ਤੂੰ ਹਿੰਦੂਆਂ ਦਾ ਰੱਬ ਕਹਾਵੇਂ। ਉਹ ਮੁਸਲਮਾਨਾਂ ਦੇ ਪੀਰਾ ਮੇਰੇ ਘਰ ਆ ਜਾਵੇ। ਆਵੇ ਲੰਗਰ ਵੀਰਾ, ਡੇਰਾ ਪਾਵੇ ਲੰਗਰ। ਇਸ ਕੁੱਲੀ ਤੋਂ ਸਭ ਨੇ ਬਾਬਾ ਭਰ ਭਰ ਝੋਲੀਆਂ ਖੜੀਆਂ, ਭਰ ਭਰ ਝੋਲੀਆਂ ਖੜੀਆਂ ਬਾਬਾ।
ਭਰ ਭਰ ਝੋਲੀਆਂ ਖੜੀਆਂ। ਉਹ ਸਾਡੀ ਵਾਰੀ ਦੱਸ ਦੇ ਸਾਈਆਂ, ਕਿਉਂ ਦੇਰੀਆਂ ਕਰੀਆਂ?
ਕਿਉਂ ਦੇਰੀਆਂ ਕਰੀਆਂ ਬਾਬਾ ਜੀ, ਕਿਉਂ ਦੇਰੀਆਂ ਕਰੀਆਂ?
ਇਸ ਕੁੱਲੀ ਤੋਂ ਸਭ ਨੇ ਬਾਬਾ ਭਰ ਭਰ ਝੋਲੀਆਂ ਖੜੀਆਂ। ਸਾਡੀ ਵਾਰੀ ਦੱਸ ਦੇ ਦਾਤਾ, ਕਿਉਂ ਦੇਰੀਆਂ ਕਰੀਆਂ? ਝੂਠੀ ਦੁਨੀਆ, ਝੂਠੀ ਦੁਨੀਆ, ਬਾਬਾ ਜੀ ਤੇਰਾ ਸੱਚਾ ਦਰਬਾਰ।
ਸੰਗਤਾਂ ਖੜੀਆਂ ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਸੰਗਤਾਂ ਖੜੀਆਂ ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਸੰਗਤਾਂ ਖੜੀਆਂ ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਕੁੱਲੀ ਵਾਲਿਆ ਬਾਬਾ ਵੇ ਸਾਨੂੰ ਸਭਨਾਂ ਨੂੰ ਤਾਰ। ਸੰਗਤਾਂ ਖੜੀਆਂ
ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਸੰਗਤਾਂ ਖੜੀਆਂ
ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਸੰਗਤਾਂ ਖੜੀਆਂ ਬਾਬਾ ਜੀ ਤੇਰੀ ਸੰਗਤਾਂ ਖੜੀਆਂ
ਕੁੱਲੀ ਦੇ ਬਾਹਰ। ਬਾਬਾ ਜੀ ਤੇਰੀ ਕੁੱਲੀ ਦੇ ਬਾਹਰ।
ਬਾਬਾ ਜੀ ਤੇਰੀ ਕੁੱਲੀ ਦੇ ਬਾਹਰ। ਖੜੀਆਂ ਬਾਬਾ ਜੀ ਤੇਰੀ ਦੇ ਬਾਹਰ।
ਕੁੱਲੀ ਦੇ ਬਾਹਰ।
ਕੀ ਜੈ। ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲੰਗਰ ਵੀ ਆਇਆ।
ਸਾਰੇ ਜਣੇ ਹੱਥ ਰੱਖੋ, ਸਾਰੇ ਜਣੇ ਲਾ ਲਓ, ਹੱਥ ਰੱਖੋ।
ਅੱਗੇ ਤੇ ਅੱਗੇ ਮਾਤਾ ਲੰਗਰ ਨੂੰ ਆਇਆ।
ਛੱਡ ਦੋ ਚੁੰਨੀ, ਛੱਡ ਦੋ।
ਅੱਗੇ ਤੇ ਮਾਤਾ ਲੰਗਰ ਨੂੰ ਆਇਆ।
ਛੱਡ ਦੋ, ਛੱਡ ਦੋ ਚੁੰਨੀ। ਜੋਤ ਨੂੰ ਹੱਥ ਰੱਖੋ। ਸਾਰੇ ਜਣੇ ਮਾਤਾ ਦੀ ਜੋਤ ਨੂੰ ਹੱਥ ਰੱਖੋ, ਇੱਥੇ ਖੜ ਜਾਓ। ਉਹ ਦੂਰੋਂ ਤੇ ਦੂਰੋਂ ਤੇਰੀਆਂ ਸੰਗਤਾਂ ਨੇ ਆਈਆਂ।
ਦੂਰੋਂ ਤੇ ਦੂਰੋਂ ਤੇਰੀਆਂ ਸੰਗਤਾਂ ਨੇ ਆਈਆਂ।
ਉਹ ਦੂਰੋਂ ਤੇ ਦੂਰੋਂ ਤੇਰੀਆਂ ਸੰਗਤਾਂ ਨੇ ਆਈਆਂ।
ਦੂਰੋਂ ਤੇ ਦੂਰੋਂ ਮਾਤੀਆਂ ਸੰਗਤਾਂ ਨੇ ਆਈਆਂ।
ਤੇਰੀ ਜੈ ਜੈਕਾਰ ਬੁਲਾਈਓ, ਏ ਮਾਤਾ ਰਾਣੀ ਆਈ ਏ ਮੰਦਰ ਮੇ।
ਬੋਲੋ ਮਾਤਾ ਆਈਏ ਮੰਦਰ ਮੇ।
ਉਹ ਸਾਧੋ ਜੈ ਜੈ ਬੋਲੋ,
ਮਾਤਾ ਆਈਏ ਮੰਦਰ ਮੇ।
ਉਹ ਦੂਰੋਂ ਤੇ ਦੂਰੋਂ ਤੇਰੀਆਂ ਸੰਗਤਾਂ ਨੇ ਆਈਆਂ।
ਦੂਰੋਂ ਤੇ ਦੂਰੋਂ ਤੇਰੀਆਂ।